ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਭਾਈ ਵੀ ਤਿਆਰੀ ਚੱਲ ਰਹੀ ਹੈ ਜੀ ਬੇਬੀ ਸ਼ਾਵਰ ਦੀ। ਇੱਕ ਤਾਂ ਹੁਣ ਕੰਮ ਡਿਊਟੀ ਉੱਧਰ ਚੱਲਦੀ ਆ, ਤੁਹਾਨੂੰ ਪਤਾ ਗਰਮੀ ਹੋਈ ਵੀ ਆ ਬਹੁਤ ਜ਼ਿਆਦਾ, ਹੈ ਨਾ। ਡੰਗਰਾਂ ਵੱਲੋਂ ਆਇਆ ਤਾਂ ਜੀ ਹੁਣੇ ਫ੍ਰੀ ਹੋ ਕੇ ਕੰਮ ਕਾਰ ਨਿਬੇੜ ਕੇ, ਤੇ ਹੁਣ ਨਹਾਈਏ ਨੂਈਏ ਮਾੜਾ ਮੋਟਾ, ਹੈ ਨਾ, ਗਰਮੀ ਗੁਰਮੀ ਸੁਕਾ ਕੇ। ਤੇ ਆਉਂਦੀ ਸਾਰ ਭਾਈ ਇੱਧਰ ਆਰਡਰ ਲੱਗ ਗਿਆ ਜੀ। ਆਰਡਰ ਇਹੋ ਜਿਹਾ ਲੱਗਿਆ, ਮੈਂ ਤਾਂ ਤੁਹਾਨੂੰ ਸਹੀ ਗੱਲ ਦੱਸਾਂ ਨਾ, ਰੋਜ਼ ਹੀ ਭਾਈ। ਹੁਣ ਕੱਲ੍ਹ ਵੀ ਦੇਖੋ ਰੋਪੜ ਗਏ ਹੋਏ ਤੇ ਤੇ ਕੱਲ੍ਹ ਕਿਸੇ ਕਾਰਨ ਕਰਕੇ ਸਾਨੂੰ ਆਉਣਾ ਪੈ ਗਿਆ ਜਲਦੀ, ਕੋਈ ਕੰਮ ਪੈ ਗਿਆ ਤਾਂ, ਤੇ ਤਾਂ ਹੀ ਉਹ ਬਲੌਗ ਵੀ ਛੋਟਾ ਜਿਹਾ ਹੀ ਬਣਿਆ ਜਿਹੜਾ ਕੱਲ੍ਹ ਮੈਂ ਛੱਡਿਆ ਸੀਗਾ। ਮੇਰੇ ਖਿਆਲ ਨਾਲ ਬਾਰਾਂ ਤੇਰਾਂ ਕੁ ਮਿੰਟ ਦਾ ਹੀ ਬਣਿਆ ਤਾਂ। ਸਾਨੂੰ ਕੋਈ ਕੰਮ ਪੈ ਗਿਆ ਜੀ, ਤਾਂ ਕਰਕੇ ਆਉਣਾ ਪੈ ਗਿਆ। ਤੁਹਾਨੂੰ ਪਤਾ ਘਰਾਂ ਦੀਆਂ ਸੌ ਮਜਬੂਰੀਆਂ, ਘੜੀ 'ਚ ਕੋਈ ਨਾ ਕੋਈ ਕੰਮ ਨਿਕਲ ਜਾਂਦਾ ਜੀ, ਹੈ ਨਾ। ਫੇਰ ਅੱਜ ਹੁਣ ਭਾਈ ਇਹਨਾਂ ਨੇ ਆਰਡਰ ਫੇਰ ਲਾਤਾ ਜੀ, ਕਹਿੰਦੇ ਕੱਲ੍ਹ ਸਾਡੀ ਸ਼ੋਪਿੰਗ ਰਹਿ ਗਈ ਵਿਚਾਲੇ, ਵੀ ਅਸੀਂ ਅੱਜ ਜਾਣਾ ਜੀ ਦੁਬਾਰਾ। ਮੈਂ ਕਿਹਾ ਦੱਸ ਇਹ ਵੀ ਪੰਗਾ ਹੀ ਆ, ਹੈਂ। ਉਹ ਰੌਲਾ ਪਈ ਜਾਂਦਾ, ਕਿ ਮੈਂ ਕਹੀ ਜਾਂਦਾ ਵੀ ਜਾਣਾ ਨਹੀਂ ਆ, ਇਹ ਕਹੀ ਜਾਂਦੀ ਆ ਭਾਈ ਜਾਣਾ ਹੀ ਜਾਣਾ, ਜੋ ਮਰਜ਼ੀ ਕਰੋ। ਤਾਂ ਹੁਣ ਦੇਖਦੇ ਆ ਜੀ ਕਿਆ ਬਣਦਾ, ਜਾਣਾ ਤਾਂ ਭਲਾ ਪੈਣਾ ਹੀ ਆ, ਤੁਹਾਨੂੰ ਪਤਾ ਹੀ ਆ, ਹੈ ਨਾ। ਅਤੇ ਜਿਹੜਾ ਕੰਮ ਭਾਈ ਕਰਨਾ ਉਹ ਕਰਨਾ ਵੀ ਪੈਂਦਾ। ਹੁਣ ਜਿਹੜਾ ਕੰਮ ਇਹਨਾਂ ਦਾ ਜ਼ਰੂਰੀ ਆ ਉਹਦਾ ਕਰਨਾ ਹੀ ਪੈਣਾ, ਕਿਉਂਕਿ ਸਮਾਨ ਜੋ ਲਿਆਉਣਾ, ਹੈ ਨਾ। ਹੁਣ ਜੇ ਪ੍ਰੋਗਰਾਮ ਰੱਖਿਆ ਏ ਤਾਂ ਉਹਨੂੰ ਸਿਰੇ ਲਾਉਣਾ ਪੈਣਾ, ਟਲ ਕੇ ਨਹੀਂ ਸਰਨਾ। ਤਾਂ ਆ ਜਾਓ ਫਿਰ ਮਿਲਾਉਂਦਾ ਜੀ ਤੁਹਾਨੂੰ ਫੈਮਿਲੀ ਨਾਲ, ਸੁਣਦੇ ਆ ਇਹਨਾਂ ਦੇ ਵਿਚਾਰ ਭਾਈ ਕਿਆ ਕਹਿੰਦੇ ਆ ਇਹ, ਹੈ ਨਾ, ਕਿਆ ਕਿਆ ਲੈ ਕੇ ਆਉਣਾ। ਮੈਨੂੰ ਤਾਂ ਸਮਝ ਨਹੀਂ ਲੱਗਦੀ, ਰੋਜ਼ ਇਹ ਜੇਬ ਢਿੱਲੀ ਕਰਾ ਦਿੰਦੀਆਂ ਭਾਬੀ ਤੇ ਜੈਸਮੀਨ, ਤੇ ਨਾਲੇ ਸਾਡੀ ਮਾਤਾ ਰਲ ਜਾਂਦੀ ਹੈ ਨਾ। ਮਾਤਾ ਨੂੰ ਵੀ ਆਏ ਨਹੀਂ ਹੈਗਾ ਵੀ ਤੂੰ ਆ ਤੂੰ ਤਾਂ ਆਪਣੇ ਪੁੱਤ ਦਾ ਬਚਾਓ ਕਰਾ ਦੇ, ਹੈਂ। ਮਾਤਾ ਵੀ ਆਪਣੀ ਭਾਈ ਕੁੜੀਆਂ ਦੇ ਨਾਲੇ ਰਲ ਜਾਂਦੀ ਹੈ। ਤੇ ਚਲੋ ਆਜੋ ਮਿਲਦੇ ਆ ਜੀ ਫਿਰ ਪਹਿਲਾਂ ਇਹਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮਿਲੋ ਜੀ ਇੱਧਰ ਭਾਈ ਮਾਤਾ ਜੀ ਨੂੰ ਵੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਮਾਤਾ ਜੀ, ਸਿਹਤ ਠੀਕ ਆ?
ਸਿਹਤ ਠੀਕ ਆ।
ਹੂੰ ਹੁਣ ਠੀਕ ਠੀਕ, ਚਲੋ ਫਿਰ ਵੀ ਠੀਕ ਆ।
ਇਹ ਤਾਂ ਠੀਕ, ਹੁਣ ਤਾਂ ਠੀਕ ਆ, ਹਾਂ।
ਹੁਣ ਤਾਂ ਠੀਕ ਹੋਣਾ ਪੈਣਾ, ਪ੍ਰੋਗਰਾਮ ਰੱਖਿਆ ਵਾ ਭਾਈ ਘਰਾਂ, ਹੈਂ।
ਹੋਰ ਉਹਦੇ ਕਰਕੇ ਦਵਾਈ ਲੈ ਲਈ, ਦਵਾਈ ਲਈ ਆ ਹੁਣ ਤਾਂ ਹੀ ਠੀਕ ਆ।
ਹਾਂ ਹਾਂ
ਪ੍ਰੋਗਰਾਮ ਤਾਂ ਹੁਣ ਕਰਨਾ ਹੀ ਪੈਣਾ,
ਹਾਂ, ਚਲੋ ਬਿਲਕੁਲ ਬਿਲਕੁਲ ਬਿਲਕੁਲ।
ਸਰਦਾ ਨਹੀਂ ਭਾਈ।
ਚਲੀਏ ਫਿਰ ਰੋਪੜ।
ਚੱਲ ਠੀਕ ਹੋਊਗਾ ਪ੍ਰੋਗਰਾਮ ਵੀ ਤਾਂ ਹੀ ਸੋਹਣਾ ਲੱਗਦਾ ਜੀ, ਬੰਦਾ ਠੀਕ ਹੋਊਗਾ।
ਹਾਂ, ਪ੍ਰੋਗਰਾਮ ਤਾਂ ਹੀ। ਹੁਣ ਮੈਂ ਵੀ ਬਾਈ ਦਾ ਜਨਮ ਦਿਨ ਆਪਾਂ ਨੇ ਕਿੰਨੇ ਦਿਨ ਬਾਅਦ ਮਨਾਇਆ, ਉਹ ਤਾਂ ਹੀ ਫਿਰ ਕੈਂਸਲ ਕਰਤਾ ਤਾ ਵੀ ਭਾਈ ਮੰਮੀ ਸਾਡੀ ਢਿੱਲੀ ਆ।
ਹਾਂ, ਉਹੀ ਤਾਂ। ਬਿਮਾਰ ਹੋ ਗਈ ਤੀ।
ਹਾਂ
ਪਹਿਲੋਂ ਮੈਂ ਯੂਪੀ ਗਈ ਵੀ ਸੀਗੀ,
ਪਹਿਲਾਂ ਯੂਪੀ ਗਈ ਵੀ ਤੀ ਤਾਂ ਲੇਟ ਹੋ ਗਿਆ,
ਹਾਂ
ਫਿਰ ਤੇ ਮੰਮੀ ਢਿੱਲੇ ਹੋ ਗਏ।
ਮੈਂ ਬਿਮਾਰ ਹੋ ਗਈ ਤੇ ਉਹਦੇ ਕਰਕੇ ਹੋ ਗਿਆ ਲੇਟ।
ਹਾਂ, ਹੂੰ, ਇਹ ਵੀ ਗੱਲ ਆ।
ਚੱਲ ਦੁੱਖ ਸੁੱਖ ਤਾਂ ਬਣੇ ਪਏ ਭਾਈ, ਕਿਆ।
ਸਾਰਾ ਸਾਰਾ ਕੁਝ ਦੇਖਣਾ ਪੈਂਦਾ।
ਹਾਂ,
ਹੂੰ, ਠੀਕ ਨੀ।
ਮੰਮੀ ਨੂੰ ਤਾਂ ਕਈ ਲੜਨਾ ਪੈਂਦਾ ਗੈਲ। ਹੁਣ ਮੈਂ ਤਾਂ ਕਈ ਵਾਰ ਤਾਂ ਮੈਂ ਕਹਿ ਦਿੰਦੀ ਭਾਈ ਤੁਸੀਂ ਲੈ ਲਓ, ਮੈਂ ਨਹੀਂ ਕੁਝ ਵੀ ਲੈਣਾ।
ਹਾਂ ਹਾਂ।
ਹੁਣ ਨਿਆਣੇ ਨੇ ਕਹਿਣਾ ਦੱਸ ਇਹ ਤਾਂ ਨਿਆਣੀਆਂ ਹੈਗਾ ਕਿ ਹਾਂ ਮਾਤਾ ਵੀ ਨਿਆਣੀ ਬਣ ਜਾਂਦੀ ਗੱਲ ਚੀਜ਼ਾਂ ਨੂੰ।
ਹੋਰ ਮਾਤਾ ਤੂੰ ਵੀ ਨੀ ਮੇਰਾ ਬਚਾਅ ਕਰਾਉਂਦੀ ਦੱਸ।
ਐਵੇਂ ਕਿਵੇਂ ਮੈਂ
ਨਾ ਮੈਂ ਕਿਤੇ ਕਿਤੇ ਬਚਾ ਕਰ ਦਿੰਦੀ ਆ, ਮੈਂ ਨਹੀਂ ਲੈਂਦੀ।
ਹਾਂ
ਕੋਈ ਨਾ ਮੰਮੀ, ਜਾਣਾ ਅੱਜ ਆਪਾਂ ਪੱਕਾ। ਤੂੰ ਵੀ ਜਾਣਾ।
ਐ ਨਾ ਕਹਿ, ਮੈਂ ਕਿਤੇ ਕਿਤੇ ਮੈਂ ਨਹੀਂ ਲੈਂਦੀ ਭਾਈ, ਮੈਂ ਕਹਿੰਦੀ ਤੁਸੀਂ ਲਓ।
ਹਾਂ।
ਨਹੀਂ, ਕੋਈ ਨਾ, ਅੱਜ ਲੈ ਆਉਂਗੇ ਤੇਰੇ ਲਈ।
ਅੱਛਾ, ਤੁਸੀਂ ਲੈ ਆਉਂਗੇ ਮੇਰੇ ਵਾਸਤੇ?
ਦੱਸ।
ਅੱਛਾ,
ਹਾਂ, ਮੈਂ ਹਜੇ ਦੋ।
ਹਮ,
ਕਾਹਨੂੰ ਰਹਿਣ ਦੋ, ਮੇਰੇ ਜੋਗੀ ਹੈਗੀਆਂ।
ਹਾਂ।
ਨਾ ਨਾ, ਅੱਜ ਤਿੰਨ ਜੁੱਤੀਆਂ ਲੈ ਕੇ ਆਣੀਆਂ।
ਹੋਰ ਕਿਆ। ਹਾਂ।
ਜੈਸਮੀਨ ਨੇ ਵੀ ਲੈ ਕੇ ਆਣੀ, ਮੈਂ ਵੀ ਲੈ ਕੇ ਆਣੀ, ਮੰਮੀ ਵਾਸਤੇ ਵੀ ਲੈ ਕੇ ਆਣੀ ਅਸੀਂ।
ਲੈ ਦੱਸ।
ਨਾ ਨਾ, ਕਾਹਨੂੰ ਲਿਆਉਣ, ਮੇਰੇ ਕੋਲ ਹੈਗੀਆਂ, ਮੈਨੂੰ ਰਹਿਣ ਦੇ, ਤੁਸੀਂ ਦੋ ਜੋੜੇ ਲੈ ਲਓ।
ਹੂੰ।
ਜੇ ਉੱਥੇ ਜਾ ਕੇ ਪਸੰਦ ਆਈਆਂ ਫਿਰ ਤੁਸੀਂ ਲੈ ਆਉਣੀਆਂ, ਮਤਲਬ ਲਿਆਣੀਆਂ ਹੀ ਲਿਆਣੀਆਂ ਏ।
ਆ ਮਤਲਬ ਬ- ਖਰਚਾ ਤਾਂ ਕਰਾਉਣਾ ਹੀ ਆ।
ਖਰਚਾ ਕਰਾਉਣੀ। ਦੇਖ ਲੈ ਮੈਂ ਹੁਣ ਸਮਝਾਉਂਦੀ ਐ ਇਹਨੂੰ, ਫੇਰ ਮੈਨੂੰ ਨਾ ਕਹੀ ਵੀ ਮਾਤਾ ਵੀ ਗੈ ਲੱਗ ਜਾਂਦੀ ਐ।
ਹੋਰ ਕਿਆ।
ਮੰਮੀ ਤੂੰ ਵੀ ਢਿੱਲੀ ਢਿੱਲੀ ਜਿਹਾ ਸਮਝਾਉਂਦੀ ਆ।
ਉਹ ਨਹੀਂ, ਮੈਂ ਗਲਤ ਕਿਤੇ ਬੋਲੀ ਹੁਣ ਵੀ ਭਾਈ ਹੁਣ ਨਹੀਂ, ਹੁਣ ਨਾ
ਆ ਲੈ।
ਮੰਮੀ ਐ ਨੀ, ਤੂੰ ਡਾਂਗ ਲੈ ਕੇ ਆ ਵੀ
ਲਿਆਇਓ।
ਹਾਂ, ਮੰਮੀ
ਨਹੀਂ ਲੈਣੀ ਭਾਈ, ਨਹੀਂ ਲੈਣੀ।
ਨਾ ਭਾਈ, ਮੈਂ ਡਾਂਗ ਨਹੀਂ ਚੱਕ ਸਕਦੀ।
ਵੀ ਢਿੱਲੀ ਢਿੱਲੀ ਜਿਹਾ ਸਮਝਾਉਂਦੀ ਆ।
ਨਾ ਭਾਈ, ਡਾਂਗ ਨਹੀਂ ਮੈਂ ਚੱਕ ਸਕਦੀ।
ਹਾਂ।
ਰੋਟੀ ਵੀ ਲੈਣੀ ਆ ਨਿਆਣਿਆਂ ਤੇ।
ਇਹੀ ਕਹਿੰਦਾ ਭਾਜੀ, ਐ ਕਹਿੰਦੇ ਵੀ ਡਾਂਗ ਲੈ ਕੇ ਸਮਝਾ ਹੁਣ।
ਨਹੀਂ ਨਹੀਂ, ਚੱਲ ਡਾਂਗ ਤਾਂ।
ਨਾ ਭਾਈ, ਆਪਣੇ ਨਿਆਣੇ ਪੇ ਡਾਂਗ ਥੋੜੀ ਚੱਕ ਹੁੰਦੀ ਹੈ।
ਹਾਂ, ਇਹ ਤਾਂ ਹੈ।
ਹਾਂ, ਨਾ ਭਾਈ, ਜਣੀ ਐ ਹੁੰਦਾ।
ਤਾਂ ਮੰਮੀ ਵੀ ਚੱਲ ਚਾਰ ਚੁਫੇਰੇ ਸਾਡੇ ਵੱਲ ਵੀ ਹੋਣਾ, ਸਾਡਾ ਵੀ ਸਾਥ ਦੇਣਾ।
ਹੋਰ ਹੋਰ ਸਾਨੂੰ ਤਾਂ ਨਿਆਣੇ ਮੁੰਡੇ ਵੀ ਇੱਕ ਜੇ ਭਾਈ, ਬਹੂਆਂ ਵੀ ਇੱਕ ਜਿਹੀਆਂ, ਸਾਰਾ ਕੁਝ ਦੇਖਣਾ ਪੈਂਦਾ ਭਾਈ।
ਹਾਂ, ਸਾਰਾ ਕੁਝ ਦੇਖਣਾ ਪੈਂਦਾ। ਹੂੰ।
ਹੋਰ ਕਿਆ। ਹੁਣ ਇਹਨਾਂ ਦੀ ਮੌਜ ਹੈ, ਇਹਨਾਂ ਦੀ ਉਹ ਹੈ ਉਮਰ ਹੈ, ਇਹਨਾਂ ਨੇ ਤਾਂ ਉਹ ਚੀਜ਼ਾਂ ਲਿਆਉਣੀਆਂ।
ਨਹੀਂ ਠੀਕ ਆ ਚਲੋ। ਹਾਂ।
ਜੇ ਮੈਂ ਕਹੀ ਜਾਵਾਂ ਵੀ ਮੈਨੂੰ ਕਾਪੀ ਚਾਹੀਦੀ ਹੈ, ਮੈਨੂੰ ਵੀ ਲੈ ਕੇ ਦੋ ਗੱਲ, ਪੈਨਸਲ ਲਿਆ ਮੈਨੂੰ ਵੀ ਲੈ ਕੇ ਦੋ ਗੱਲ, ਇਹ ਤਾਂ ਗਲਤ ਗੱਲ ਹੈ ਨਾ। ਇਹ ਥੋੜ੍ਹਾ ਲੈਣੀ ਆ ਵੀ ਜਣੀ ਐ ਜਿਹੜੀ ਚੀਜ਼ ਵਜੋਂ ਮੇਰਾ ਸਰਦਾ ਏ, ਮੈਂ ਉਹ ਨਹੀਂ ਲੈਣੀ।
ਨਹੀਂ ਠੀਕ ਆ। ਹਾਂ ਹਾਂ, ਇਹ ਤਾਂ।
ਸੂਟਾਂ ਨੂੰ ਕਹਿ ਦਿੰਦੀ ਆ ਮੰਮੀ ਲੈ ਲੈ ਤੂੰ, ਚੰਗਾ ਨਹੀਂ ਲੱਗਦਾ ਇੱਕਣਾ ਵੀ ਤੂੰ ਕਹ ਵੀ ਐ ਸਾਡੇ ਮਨ ਨੂੰ ਹੁੰਦਾ ਵੀ ਮੰਮੀ ਨੇ ਸੂਟ ਨੀ ਲੈ ਕੇ ਦਿੱਤਾ, ਤਾਂ ਅੜ ਜਾਂਦੀ ਆ ਲੈਣੇ ਨੂੰ ਇਹ ਵੀ ਲੈਣਾ ਹੀ ਲੈਣਾ।
ਹਾਂ। ਨਹੀਂ ਨਹੀਂ ਚਲੋ ਠੀਕ।
ਵੀ ਮੈਂ ਤਾਂ ਕਹਿੰਦੀ ਬਥੇਰੇ ਪਏ ਕੱਪੜੇ, ਕਾਹਨੂੰ ਖਰਚਾ ਕਰੇ ਕਰਦੀ ਨਾ, ਤੁਸੀਂ ਆਪ ਲੈ ਜੇ ਕਰੋ ਜਿਹੜੀ ਚੀਜ਼ ਲੈਣੀ ਹੈ।
ਹੂੰ।
ਚੱਲ ਕੱਪੜੇ ਦਾ ਤਾਂ ਕੁਛ, ਪੈਸਿਆਂ ਦਾ ਤਾਂ ਕੁਛ ਨਹੀਂ ਹੁੰਦਾ।
ਹੋਰ ਕਿਆ।
ਆਹ ਪੈਸਿਆਂ ਦਾ ਕਿਆ ਹੁੰਦਾ।
ਹਾਂ, ਪੈਸਾ ਤਾਂ ਕੁਛ ਨਹੀਂ।
ਪੈਸਿਆਂ ਦਾ ਤਾਂ ਕਹਿੰਦੀ ਕੁਛ ਨਹੀਂ।
ਪੈਸੇ ਤਾਂ ਹੱਥ ਦੀ ਮੈਲ ਹੁੰਦੇ ਆ, ਪੈਸਿਆਂ ਦਾ ਕਿਆ ਏ।
ਹਾਂ, ਜੇ ਸਾਲੀ ਸਾਰੀ ਮੈਲ ਉਤਰ ਗਈ ਫੇਰ।
ਹਾਂ, ਇੱਧਰ ਤੇ ਆ ਕੇ। ਹਾਂ, ਮੈਲ ਵੀ ਹੌਲੀ ਹੌਲੀ ਤਾਰ ਹੁੰਦੀ ਸੋਚ ਸੋਚ ਕੇ।
ਹਾਂ, ਜੇ ਸਾਰੀ ਉਹ ਮੈਲ ਇਕੱਠੀ ਉਤਾਰਤੀ ਫੇਰ ਕਿਆ।
ਨਹੀਂ, ਵੈਸੇ ਸਿਆਣਿਆਂ ਦੀ ਗੱਲ ਆ, ਕਿਤੇ ਪੈਸੇ ਤਾਂ ਹੱਥਾਂ ਦੀ ਮੈਲ ਹੁੰਦੀ ਹੈ।
ਆ ਉਹ ਤਾਂ ਠੀਕ ਆ, ਫੇਰ ਮੈਂ ਵੀ ਉਹੀ ਕਹਿੰਦਾ ਵੀ ਜੇ ਸਾਰੀ ਮੈਲ ਉਤਰ ਗਈ ਫੇਰ ਵੀ ਤਾਂ ਸਾਰੂਗੇ।
ਹੂੰ, ਆਹੋ, ਇਹ ਤਾਂ ਭਾਈ ਸਿਆਣੇ ਕਹਿੰਦੇ ਆ। ਸਾਲ ਸਾਲ ਦੀ ਤਾਰੋ ਭਾਈ, ਜਿਹੜੀ ਹੌਲੀ ਹੌਲੀ ਸਰੀ ਜਾਵੇ ਤੁਹਾਡਾ।
ਹਾਂ, ਮੈਂ ਮੈਲ ਹਿਸਾਬ ਦੀ ਤਾਰੋ ਥੋੜਾ ਥੋੜਾ।
ਜੇ ਜੇ ਤੁਸੀਂ ਇੱਕੋ ਲੱਤ ਸਾਰਾ ਕੁਝ ਲੈ ਲਿਆ, ਫਿਰ ਜੇ ਦੋ ਦਿਨ ਚਾਰ ਦਿਨ ਮੰਗਣਾ, ਫਿਰ ਜੇ ਹੱਥਾਂ ਦੀ ਮੈਲ ਹੋਊਗੀ ਤਾਂ ਹੀ ਉਤਰੂਗੀ,
ਹਾਂ ਹਾਂ।
ਜਦ
ਹੋਰ।
ਸਾਰੀ ਉਤਾਰ ਦੇਣੀ ਸਾਫ਼ ਕਰਕੇ ਫਿਰ ਰਹਿਣੀ ਨਹੀਂ।
ਨਹੀਂ, ਭਾਜੀ ਨੂੰ ਪਹਿਲੀਆਂ ਤਰੀਕਾਂ ਤੇ ਪੈਸੇ ਮਿਲਦੇ ਆ, ਫਿਰ ਜ਼ਿਆਦੇ ਦੇ ਹੱਥਾਂ ਦੇ ਮੈਲ ਆਉਂਦੀ, ਉਹ ਤੋਂ ਬਾਅਦ ਚ ਹੀ ਅਸੀਂ ਮੰਗਦੇ ਆ।
ਹਾਂ, ਆਹੋ, ਉਹ ਤਾਂ ਲੈ ਹੋਈ ਜਾਂਦੇ ਆ।
ਲੈ ਦੱਸ।
ਉਹ ਤਾਂ ਲਿਆ ਹੋਈ ਜਾਂਦਾ ਬਾਈ ਨੂੰ
ਮੈਲ ਵੀ ਦੇਖ ਕੇ ਹੀ ਤਾਰ ਹੁੰਦੀ ਆ।
ਹਾਂ, ਮਤਲਬ ਹੁਣ ਮੈਲ ਆਈ ਵੀ ਆ ਹੱਥਾਂ ਪਰ। ਹੈਂ, ਮੈਨੂੰ ਤਾਂ ਦਿਖਦੀ ਨਹੀਂ ਕਿਤੇ ਮੈਲ ਆਈ ਵੀ।
ਤਾਰ ਨਹੀਂ ਆ।
ਹੈਂ, ਕਹਿੰਦੇ ਮੈਲ ਆਈ ਵੀ।
ਸਾਨੂੰ ਦਿਖਦੀ ਆ।
ਹਾਂ,
ਉਹ ਜੇਬ ਨੂੰ ਲੱਗ ਗਈ ਉਤਰ ਕੇ ਤੁਹਾਡੀ ਨੂੰ।
ਅੱਛਾ,
ਹਾਂ।
ਠੀਕ ਆ।
ਕਾਲੇ ਕਾਲੇ ਜੇਬ 'ਚ ਦਿਖਦੇ ਆ ਵੀ ਨੋਟ ਪਾਏ ਵੇ ਆ, ਉਹ ਦਿਖਦੇ ਆ।
ਹਾਂ।
ਉਹੀ ਤਾਂ ਕਹਿੰਦੀ ਆ ਵੀ ਮੈਲ ਹੱਥਾਂ
ਹਾਂ
ਦਿਖਾਏ ਨਾ ਕਰ, ਥੋੜੇ ਜਿਹਾ ਲੁਕੋ ਦੇ ਕਰ।
ਲੱਗੀ।
ਜੇ
ਹਾਂ, ਇਹ ਵੀ ਗੱਲ।
ਲੁਕਾਊਗਾ ਵੀ ਕਿੱਥੇ?
ਜ਼ਿਆਦਾ ਦਿਖਦੇ ਜ਼ਿਆਦਾ ਦਿਖਦੇ ਆ, ਫਿਰ ਫਿਰ ਕੀੜਾ ਹਟ ਜਾਂਦਾ
ਨਹੀਂ,
ਫੇਰ ਜੇ ਹਾਂ ਸਹੀ।
ਵੀ ਅਸੀਂ ਜਾਣਾ, ਚੀਜ਼ ਲਿਆਉਣੀ ਅੱਜ, ਹਨਾ।
ਲੁਕਾਉਂਗੇ ਕਿੱਥੇ ਇਹ ਦੋਵੇਂ ਜਾਣੇ?
ਹਾਂ, ਉਹ ਵੀ ਲੋਕ ਪਤਾ ਏ ਵੀ ਕਿੱਥੇ
ਹੂੰ। ਨਾ ਦੱਸ।
ਅਲਮਾਰੀ 'ਚ ਹੀ ਲੁਕਾਉਂਗੇ, ਇੱਧਰ ਲੁਕਾ ਲੂੰਗੇ ਜਾਂ ਉੱਧਰ ਲੁਕਾ ਲੂੰਗੇ।
ਹੁੰਦੇ।
ਹਾਂ,
ਘਰੋਂ ਬਾਹਰ ਤਾਂ ਰੱਖ ਨਹੀਂ ਸਕਦੇ।
ਨਾ ਮੈਂ ਮੇਰੇ ਕੋਲ ਟਿਕਾਣੇ ਬਹੁਤ ਆ।
ਨਾ, ਇਹਦੇ ਕੋਲ ਟਿਕਾਣੇ ਬਹੁਤ ਹੈ, ਇਹ
ਪਰ
ਹਾਂ,
ਗੱਲ ਛੱਡ ਦੇ ਤੂੰ।
ਲੋਰਾ ਤਾਂ ਮੈਂ ਹੀ ਧੋਣੀਆਂ।
ਫੇਰ ਫੇਰ ਤੁਸੀਂ ਕਹਿਣਾ ਵੀ ਮੈਲ ਦਿਖਦੀ ਨਹੀਂ।
ਉਹ ਜਿੱਦਾਂ ਲੱਗਣੇ ਫਿਰ ਇਕੱਠੇ ਹੀ ਹੱਥ ਲੱਗਣੇ। ਅਸੀਂ ਚੁੱਪ ਕਰ ਜਾਣਾ, ਬੋਲਣਾ ਵੀ ਨਹੀਂ ਮੁੜ ਕੇ।
ਮੰਮੀ ਦੇ ਦੋ ਤਿੰਨ ਵਾਰ ਹੱਥ ਲੱਗ ਲਏ ਪੈਸੇ ਮੇਰੇ। ਹੈ ਮੰਮੀ?
ਨਾ, ਮੈਂ ਬਈ ਜੇ ਹੱਥ ਲੱਗ ਜਾਣ ਮੈਂ ਕਰਦੀ ਨਹੀਂ ਹੈਗੀ ਇੱਕਣ।
ਨਹੀਂ, ਤੁਸੀਂ ਉਹ ਇੱਕ ਦਿਨ ਮਸ਼ੀਨ ਹੇਠਾਂ ਰੱਖ ਕੇ
ਹਾਂ,
ਮੈਂ ਕਹਤਾ ਨਹੀਂ ਵੀ ਨਿਆਣੇ ਦੇ ਪੈਸੇ ਚੋਰੀ ਕੱਢ ਕੇ
ਆਏ ਹੋ ਸੀਗੇ।
ਨਹੀਂ ਨਹੀਂ, ਚੋਰੀ ਚੋਰੀ ਦੀ ਨਹੀਂ ਮੰਮੀ ਗੱਲ।
ਵੀ ਕਿਆ। ਹੂੰ।
ਹੂੰ।
ਉਦਣ ਮੈਂ ਭੁੱਲ ਗਿਆ ਉੱਥੇ।
ਨਹੀਂ, ਮਸ਼ੀਨ ਵਿੱਚ ਆਹੋ ਦੋ ਮੈਂ ਦੋ ਵਾਰ ਰੱਖੇ ਆ ਕੱਢ ਕੇ ਚੱਕ।
ਹੂੰ। ਮੈਂ ਨਹਾਉਣ ਚੱਲਿਆ ਤਾਂ ਮੈਂ ਜਦ ਉੱਥੇ ਜੇਬ 'ਚ ਮਾਰਿਆ ਹੱਥ, ਪੈਸੇ ਵਿੱਚੇ ਤੇ ਮੈਂ ਮਸ਼ੀਨ ਪਰ ਰੱਖ ਕੇ ਉੱਪਰ ਉਹਦੇ ਰੱਖਤਾ ਉਹ ਕੱਪੜਾ ਜਿਹਾ। ਮੈਂ ਚੱਲ ਨਹਾ ਕੇ ਆ ਕੇ ਚੱਕਦਾ, ਉਹ ਮੁੜ ਕੇ ਦਿਮਾਗ 'ਚ ਨਹੀਂ ਰਹੇ।
ਉਹ ਇੰਨਾ ਸ਼ੁਕਰ ਜਿਹੜੇ ਕੰਮ ਨੂੰ ਲਾਈ ਵੀ ਤੇ ਆਪਾਂ ਉਹਨਾਂ ਨਹੀਂ ਦੇਖੇ।
ਹਾਂ, ਨਹੀਂ ਚੱਲ ਕੋਈ ਨਾ।
ਉਹ ਲੱਗੀ ਤੇ ਕੱਪੜੇ ਪਾਉਣ, ਉਹ ਕਹਿੰਦੀ ਸਮਾਂ ਹਾਂ, ਮੈਂ ਕਿਹਾ ਪੈਸੇ ਪੈ, ਕਹਿੰਦੀ ਹਾਂ, ਕਹਿੰਦੀ ਮੈਂ ਵੀ ਇਹੀ ਚੱਕ ਕੇ ਲੱਗੀ ਤੇ ਕੱਪੜੇ ਪਾਉਣ, ਇੰਨਾ ਸ਼ੁਕਰ ਮੈਂ ਦੇਖ ਲਏ ਵੀ ਤੈਂ
ਹੂੰ।
ਹਾਂ
ਦੇਖ ਲਏ ਵੀ ਨਹੀਂ ਮੈਂ ਗੇਰ ਲੱਗੀ ਦੀ ਵਿੱਚ।
ਹਾਂ।
ਤਾਂ ਫਿਰ ਇੱਕ ਦਿਨ ਆਈ ਹੇਠਾਂ ਢੱਕਣ ਚੱਕਿਆ, ਢੱਕਣ ਢੱਕਣ ਚੱਕ ਹੋਇਆ ਵਾ ਮਸ਼ੀਨ ਦਾ, ਉਹਦੇ ਹੇਠਾਂ ਨੂੰ ਪਏ ਲਾ।
ਹੂੰ।
ਭਾਜੀ ਨੇ ਰੱਖੇ ਹੋਣੇ ਆ।
ਉਹ ਉਦਣ ਵੀ ਮੈਂ ਹੀ ਰੱਖੇ ਦੇ।
ਉਦੋਂ ਵੀ ਇਹਨੇ ਰੱਖੇ ਤੇ ਮੈਂ
ਹੂੰ।
ਮੈਂ ਜਦ ਨਹਾਉਣ ਲੱਗਦਾ ਫੇਰ ਉੱਥੇ ਕਈ ਵਾਰ ਵਿੱਚ।
ਸੰਭਾਲੇ। ਮੈਂ ਮੈਂ ਕਹਿੰਦਾ ਗਾਲਾਂ, ਮੈਂ ਕਿਹਾ ਫੇਰ ਕਹਿਣਾ ਵਿੱਚੇ ਧੋ ਹੋ ਗਏ ਭਾਈ
ਹੂੰ
ਉਹ ਤਾਂ ਫਿਰ ਤੋਏ ਹੋਏ ਹੋਣੇ।
ਕੱਪੜੇ, ਪੈਸੇ ਆਪ ਨਹੀਂ ਸਾਂਭਦਾ।
ਇੱਕ ਦਿਨ ਜਿੱਦਣ ਪੰਜ ਛੇ ਹਜ਼ਾਰ ਰੁਪਏ ਤੋਂ ਤਾਂ ਪਹਿਲਾਂ ਜੈਸਮੀਨ ਲੋਰ ਫੜਾ ਕੇ ਆਈ। ਮੈਂ ਕਿਹਾ ਚੱਲ ਮੈਂ ਪਾਉਣ ਦਈ। ਮੈਂ ਕਿਹਾ ਚੱਲ ਉਹਨੇ ਕੱਢ ਲਏ ਹੁਣ, ਮੈਂ ਇਹੀ ਚੱਕ ਕੇ।
ਹੂੰ
ਜਦ ਇੱਕ ਨੋਟ ਕੱਢਿਆ, ਪਾਪਾ ਕਹਿੰਦਾ ਪੈਸੇ ਆ।
ਹੂੰ।
ਮੈਂ ਇੱਕ ਕੱਢਿਆ, ਦੋ ਕੱਢਿਆ, ਇਕੱਠੇ ਹੀ ਪੰਜ ਛੇ ਹਜ਼ਾਰ ਆ ਗਿਆ। ਮੈਂ ਤਾਂ ਕਿਸਮਤ।
ਗੇੜਾ ਵੀ ਤਿੰਨ ਚਾਰ ਮਸ਼ੀਨ ਨੂੰ ਲੱਗ ਜਾਂਦੇ ਆ ਕੱਪੜਿਆਂ ਨੂੰ, ਤਿੰਨ ਚਾਰ ਗੇੜੇ।
ਉਹ ਕਈ ਵਾਰ ਭੁੱਲ ਜਾਂਦਾ ਮੈਂ ਉਹ ਤਾਂ ਕੱਢ।
ਜਦ ਇੱਕ ਦੋ ਨਿਕਲੇ, ਮੈਂ ਕਿਹਾ ਤਾਂ ਕਿਸਮਤ ਖੁੱਲ ਗਈ।
ਜੇ ਤਾਂ ਇੱਕ ਗੇੜਾ
ਹੂੰ
ਮੈਂ ਕਿਹਾ ਨਾ ਬੰਦੇ ਆ, ਮੈਂ ਕਿਹਾ ਤਾਂ ਭਾਜੀ।
ਲੱਗਿਆ ਮਸ਼ੀਨ ਨੂੰ ਵੀ ਚੱਲ ਫੇਰ ਤਾਂ ਨਹੀਂ ਵਿਗੜਦੇ ਨੋਟ।
ਹੂੰ।
ਪਰ ਇਹਨਾਂ ਦੋਵਾਂ ਨੇ ਕਿਹਾ, ਕਹਿੰਦਾ ਉਹ ਕਹੇ ਮੇਰੇ ਨਹੀਂ, ਉਹ ਕਹੇ ਮੇਰੇ ਨਹੀਂ। ਮੈਂ ਕਿਹਾ ਮੈਂ ਹੀ ਰੱਖ ਲੈਣੀ।
ਉਹ ਮੈਂ ਉਦਣ ਭੁੱਲ ਗਿਆ, ਉਹ ਨਾ ਮੈਨੂੰ ਪੈਸੇ ਫੜਾਏ ਤੇ ਬਈਏ ਨੇ, ਬਈਏ ਨੇ ਫੜਾਏ ਤੇ ਵੀ ਸਰਦਾਰ ਜੀ ਚੱਲ ਮੈਂ ਉਹ ਜਿਹੜਾ ਆਪਣੇ ਵਰਿੰਦਰ ਆ ਜਿਹੜਾ ਜੀਰੀ ਲਾਉਂਦਾ ਤਾ ਉਹਦੇ ਤੇ ਉਹ ਉਹ ਕਹਿੰਦਾ ਵੀ ਚੱਲ ਮੈਂ ਇਕੱਠੇ ਲੈ ਲੂੰਗਾ ਤੇ ਥੁਆਤੇ ਵੀ ਤੁਸੀਂ ਫੜ ਲਓ।
ਅੱਛਾ ਅੱਛਾ।
ਜੇ ਤਾਂ ਜੇ ਤਾਂ ਮੇਰੇ ਹੁੰਦੇ ਫਿਰ ਤਾਂ ਮੇਰੇ ਯਾਦ ਰਹਿਣੇ ਤਾਂ ਵੀ ਮੇਰੀ ਜੇਬ 'ਚ ਪੈਸੇ ਤੇ ਯਾਦ ਆਵੇ ਨਾ ਵੀ ਇਹ ਉਹਦਾ ਬਾਅਦ ਮਾ ਯਾਦ ਆਇਆ ਵੀ ਓਹੋ।
ਹੂੰ, ਤਾਂ ਹੀ ਤਾਂ ਹੋ ਵਿੱਚ ਪੈਸਾ ਨਹੀਂ।
ਖੰਘ ਛਿੜ ਗਈ ਮਾਤਾ ਜੀ ਨੂੰ। ਪਾਣੀ ਪੀ ਲਾ ਮੰਮੀ ਪਹਿਲਾਂ। ਮਾਤਾ ਪੀ ਲਿਆ ਪਾਣੀ?
ਹਾਂ, ਪੀ ਲਿਆ।
ਉਹ ਉੱਥੋਂ ਜਿਹਾ ਛਿੜ ਜਾਂਦਾ ਕਈ ਵਾਰ ਹਨਾ।
ਛਿੜ ਜਾਂਦਾ ਹੋਰ।
ਹੂੰ।
ਚਲੋ ਫਿਰ ਹੁਣ ਰੋਪੜ ਚੱਲੀਏ।
ਆਹੋ, ਬਹੁਤਾ ਕਾਹਨੂੰ ਲੇਟ ਹੋਈ ਜਾਣਾ।
ਹਾਂ, ਫਿਰ ਜੈਸਮੀਨ ਵੀ ਡਈ ਤਿਆਰ ਹੋਣ, ਮੈਨੂੰ ਲੱਗਦਾ ਉਹਨੂੰ ਮੈਂ ਕਿਹਾ ਵਾ ਵੀ ਚਲੋ ਫਿਰ।
ਹਾਂ,
ਹੋਰ ਜਾਇਓ ਰੋਪੜ ਜਾਇਓ ਭਾਈ।
ਚਲੋ ਫਿਰ, ਚਲੋ
ਹੋਰ
ਉਹੀ ਤਾਂ ਹੈ।
ਮਿਲਦੇ ਆ ਜੀ ਤੁਹਾਨੂੰ ਰੋਪੜ ਜਾ ਕੇ ਫਿਰ। ਲੈ
ਹਾਂ।
ਫੇਰ ਉੱਥੇ
ਦੱਸ ਕਿਆ ਲੈਣਾ ਹੁਣ?
ਹਾਂ, ਜ਼ਿਆਦਾ ਖੁੱਲੀ ਆ ਵੀਰ, ਆਹ ਜ਼ਿਆਦਾ ਖੁੱਲੀ ਆ, ਖੁੱਲੀ ਆ ਇਹ।
ਹਾਂ, ਕਲਰ ਆ ਗਈ।
ਨਹੀਂ, ਉਹ ਕਹਿੰਦਾ ਕਲਰ ਹੋਰ ਦੇ ਦੂੰਗਾ ਮੈਂ, ਸਾਈਜ਼ ਦੇਖੋ ਪਹਿਲਾਂ।
ਲਾਈਟ ਹੈ ਨਹੀਂ ਜੀ ਦੁਕਾਨ ਮਾ ਭਾਈ, ਲਾਈਟ ਗਈ ਹੋਈ ਆ ਬਾਈ ਕਹਿੰਦਾ।
ਇਹ ਮੇਰੇ ਸੂਟ ਨਾਲ ਆਹ ਜੁੱਤੀ ਮੈਚ ਕਰ ਦੇ।
ਜੁੱਤੀਆਂ ਬਹੁਤ ਸੋਹਣੀਆਂ ਬਾਈ ਕੋਲ ਵੈਸੇ।
ਆਹ ਆਹ
ਆਹ ਤਾਂ ਉਹੀ ਹੈ ਜਿਹੜੀ ਆਪਾਂ ਉੱਥੇ ਤੇ ਲਿਆਏ ਤੇ ਹੇਮਕੁੰਟ, ਉਹ ਨਾ ਮਨਾਲੀ ਉੱਥੇ ਤੇ ਮਨੀਕਰਨ ਸਾਹਿਬ।
ਭਾਜੀ, ਆਹ ਜੁੱਤੀ ਪਾ ਦਿਓ, ਇਹ ਸੂਟ ਨਾਲ ਮੈਚ ਕਰ ਜਾਣੀ ਚਾਹ ਵਾਲੇ ਦਿਨ ਪਾਉਣ।
ये डाल के देख ग्यारह।
ਹਾਂ, ਜੁੱਤੀ ਤਾਂ ਬਾਈ ਵਧੀਆ,
ਦੇਖਿਆ, ਉਹ ਜਿਹਾ ਸੂਟ ਥੋੜਾ।
ਸਾਈਜ਼ ਦੇਖ ਰਹੇ ਵਾਲੇ ਤੁਸੀਂ
हाँ जी हाँ जी, फिर जो पसंद होगा साइज देख लेंगे।
ਵੀਰੇ, ਇਹ ਵੀ ਖੁੱਲੀ ਆ।
ਆਹ ਦਿਓ ਦਾਲ।
ਲੈ ਲੈ
दस नंबर जैसे।
ਜੁੱਤੀਆਂ ਬਹੁਤ ਸੋਹਣੀਆਂ ਸੋਹਣੀਆਂ ਬਾਈ ਸਾਰੀਆਂ ਹੀ।
ਜੀ, ਮੇਰੇ ਸਾਈਜ਼ ਦੀ ਜੁੱਤੀਆਂ ਨੀ।
ਆਹ ਦੇ ਦਿਓ ਭਾਜੀ ਤੁਸੀਂ ਮੈਨੂੰ।
ਤੇਰੇ ਪੈਰੇ ਛੋਟੇ ਛੋਟੇ ਆ।
ਆ ਗਈ,
हाँ, दस नंबर आएगा।
ਹੈਂ?
ਦਸ ਨੰਬਰ ਆਊਗਾ।
ਆ ਹੱਥ ਵੀ, ਹੱਥ ਦਿਖਾਈ, ਇੱਧਰ ਰੱਖੀ ਹੱਥ ਉੱਪਰ, ਹੱਥ ਦਾ
ਤੇ ਤੇ ਕਿੰਨਾ ਬੜਾ ਹੱਥ ਹੈ ਮੇਰਾ, ਲਓ।
ਹੱਥ ਦੇਖ ਲਓ ਕਿੱਡਾ ਬੜਾ।
ये थ्री हंड्रेड वाला।
ਇਹ ਹੱਥ ਦੀਆਂ ਪੱਕੀਆਂ ਵੀ ਆ, ਖਾਂਦੇ ਆ ਭਰਜਾਈ ਦੀਆਂ ਵੀ, ਮੇਰੀਆਂ ਵੀ।
ਹਾਂ, ਤਾਂ ਹੀ ਰੋਟੀ ਤਾਂ ਹੀ ਰੋਟੀ ਇੰਨੀ ਕਿ ਪਕਾਉਂਦੀ ਛੋਟੀ ਜੀ।
ਕੁੱਟਵੀਂ ਜੀ ਆ ਮੂਹਰੇ ਤੇ ਬਹੁਤੀ
ਉਹੀ ਕਹਿਣੀ ਆ ਮੈਂ ਭਾਜੀ, ਆਹੀ ਸਾਈਜ਼ ਮੈਨੂੰ ਦੇਖੋ ਤਾਂ ਦਸ ਨੰਬਰ,
ਮਜ਼ਾਕ ਕਰਦਾ।
ਲੈ ਪਾ ਕੇ
ਦਸ ਨੰਬਰ ਇਹ ਮੇਰੇ ਕਿੱਥੇ ਆਉਣਾ ਨਾ ਬੜਾ।
वो नहीं आएगा, इनके दस नंबर आएगा।
ਪਾ ਕੇ ਦੇ।
ਇਹਦੇ ਤਾਂ ਜੈਸਮੀਨ ਦਾ ਛੇ ਨੰਬਰ ਆਉਣਾ,
ਤਾਂ ਹੀ ਬਹੁਤ ਆ ਦਸ ਦਾ
ਉਹ ਦਸ ਫਿਰ ਇਹ ਫਿਰ ਸਾਡੇ ਨਾਲੋਂ ਫਰਕ
ਇਹ ਜੈਸਮੀਨ ਉਹਦੇ ਕੋਲ
ਹੈ ਤੁਹਾਡੇ ਨਾਲੋਂ ਫਰਕ
ਹੋਣਾ ਨੰਬਰ ਦਾ।
ਆ ਪਾ ਕੇ ਮੁੰਡੇ ਨੂੰ ਪਾ ਪਏ ਦੇ ਪਏ।
ਮੇਰੇ ਦਸ ਨੰਬਰ ਬੂਟ ਆਉਂਦੇ,
दो।
ਲੇਡੀਜ਼ ਹਰ ਬੰਦਿਆਂ ਦੇ ਨੰਬਰ ਦਾ ਫਰਕ ਹੋ ਹੋਊਗਾ। ਹੈ ਹੈ ਵੀਰੇ, ਫਰਕ ਹੁੰਦਾ।
हाँ जी हाँ जी,
ਹਾਂ,
ਵੀਰੇ ਤੇ ਮੂਰੇ ਤੇ ਤਾਂ ਕੱਢ ਪਹਿਲਾਂ ਉਹ।
ਉਹ ਹੋਣਾ ਵਿੱਚ ਯਾਰ ਗੱਤਾ ਜਿਹਾ ਲਫਾਫਾ।
ਹੋਰ ਤਾਂ ਕੁਛ ਹੈ ਨਹੀਂ, ਹੈ ਨਹੀਂ। ਆ ਕਿੰਨੇ ਦੀ ਹੈ?
दो टू हंड्रेड की है।
ਚੱਲ,
ਤੈਨੂੰ ਇਹ ਜਿਹੀ ਪਸੰਦ ਆਉਂਦੀ ਹੁੰਦੀ, ਨੂਰ ਤਾਂ ਪਾਈ ਫਿਰੀ ਜਾਂਦੀ।
ਇੱਕ ਮੈਂ ਆਨਲਾਈਨ ਮੰਗਾਈ ਆ ਮੀਸ਼ੋ ਤੇ, ਘਰੇ ਜਾ ਕੇ ਦੇਖਣਾ ਉਹ ਫਟਾਫਟ ਘਰ
ਆਹ ਠੀਕ ਆ ਵੀਰ, ਮੈਨੂੰ ਆਹ ਦੇ।
ਲੈ
ਦੇ ਲੈ ਕੇ।
ये वाला
ਕੀ
ਦੀਦੀ, ਜੇ ਇਹ ਜਿਹੜੀ ਆ ਜੁੱਤੀ ਮੇਰੇ ਕੋਲ ਹੈ ਕਿਸੇ ਵੀ ਸੂਟ ਨਾਲ ਪੈ ਸਕਦੀ, ਤਾਂ ਉਹ ਰੈੱਡ ਕਲਰ ਦੀ ਵੀ ਪੈ ਸਕਦੀ ਹੈ ਕਿ ਨਹੀਂ?
ਕਿਹੜੀ ਰੈੱਡ ਕਲਰ ਦੀ?
ਜਿਹੜੀ
ਉਹ ਤਾਂ ਮੈਚਿੰਗ
ਆਹ
ਉਹ ਸਾਈਡ ਤੇ ਆਹ ਆਹ ਤਾਂ ਫਿਰ ਜਿੱਦਾਂ ਮਰਜ਼ੀ ਪਾ ਲਾ ਮੰਨ ਲਾ,
ਕਰਕੇ ਹੀ ਪਾਊ ਆਹ।
लो, दोनों ले लो।
ਫਿਰ ਇਹ ਲੈ ਲੈਂਦੇ ਆ।
ਲਓ ਜੀ, ਲੱਗ ਗਿਆ ਚੂਨਾ ਦੁਕਾਨ ਮਾ ਵੜਨੇ ਕਰਕੇ।
ਕਿੰਨੀ ਕੁ ਮਹਿੰਗੀ ਲੈ ਲਈ?
ਹਾਂ,
ਦੋ ਸੌ ਰੁਪਏ ਦੀ ਆ ਇਹ, ਕਿੰਨੇ ਕੁ ਦਿਨ ਚੱਲਣੀ ਆ ਇਹ?
नहीं, ये तीन ये तीन सौ वाली है।
ਤੇਰਾ ਫੋਨ ਕਿੱਥੇ ਆ?
ਜਾਓ ਵੀਰ, ਮੈਂ ਤਾਂ
ਕਿੰਨੇ
ये वाली दो सौ वाली,
ਪੰਜ ਦੋ ਸੌ ਦੀ ਲੈਣੀ ਆ।
ये वाली है दो सौ, थ्री हंड्रेड की।
ਕਿੰਨੇ ਕਿੰਨੇ ਦੀ ਆ ਬਾਈ? ਨਹੀਂ, ਤਿੰਨ ਸੌ।
ਚਲ ਇਹ ਤਾਂ ਪੰਜਾਹ ਕੁ ਰੁਪਏ ਘਟਾਊਗਾ।
ਯਾਰ ਹੁਣ ਤੋਂ ਦੋ ਸੌ ਦੀ ਕਹਿੰਦਾ ਤਾਂ ਸਾਰੀਆਂ।
ये वाली है दो सौ वाली, ये लगी दो सौ।
ਹਾਂ,
ये पार्टी वेयर।
ਚਲ ਕੁਛ ਤਾਂ ਘਟਾਊਗਾ ਹੀ ਇਹ, ਪਹਿਲਾਂ ਲੈ ਤਾਂ ਲਈਏ, ਕੁਛ ਤਾਂ ਘਟਾਊਗਾ।
ये पहले ही मैंने कम करके बताया है आपको।
ਕਿ ਆ ਲਈ ਹੁਣ ਆਹ
ਅਸੀਂ ਪਹਿਲਾਂ ਕੰਮ ਵਾਲੇ ਹੈ ਹੀ ਨਹੀਂ ਸੀ ਹਾਂ ਹਾਂ
हाँ जी।
ਤੇ ਮੇਰੇ ਪੰਜਾ ਪੰਜਾਬੀ
ਦੀਦੀ, ਹਾਂ ਬਲੈਕ ਕਲਰ ਦੀ
ਜੁੱਤੀ ਤਾਂ ਊਂ ਵਧੀਆ।
ਆਹ ਜੈਸਮੀਨ, ਇੱਕ ਕਲਰ ਜਿਹੜਾ ਤੂੰ ਦੇਖਣ ਦੀ ਉਹ ਹੈ
ਵੀਰ, ਉਹ ਦੇ ਉਹਦੇ ਚ ਮੇਰਾ ਸਾਈਜ਼ ਨਹੀਂ ਦਿਖਾ ਰਿਹਾ ਹੈ।
ਸਾਈਜ਼ ਹੈ ਨੀ?
है, दिखा रहा हूँ।
ਦਿਖਾਈ ਸਾਹਮਣੇ। ਇਹਨੂੰ ਨੇ ਰੱਖ ਦੇ ਥੱਲੇ ਜਿਹੜਾ ਮੇਰਾ ਸਾਈਜ਼। ਅੱਛਾ।
ये रखा हुआ बच्चों वाला।
ਉਹ ਤਾਂ ਰੱਖਤੀ ਬਾਈ ਨੇ ਇੱਧਰ।
ਵੈਸੇ ਉਹ ਦਿਖਾਈ ਉਹਦੇ ਵਿੱਚ।
ਆ ਪਈ ਆ ਉਹ ਤਾਂ।
ਮੈਂ ਇੰਨੀ ਲੰਬੀ ਜੁੱਤੀ ਤੱਕ ਪਹੁੰਚ ਜਾਊਂਗੀ ਕਦੋਂ ਤੱਕ?
ਕਿਹੜੀ ਤੱਕ ਇਹ ਕਿਆ ਕਰਨੀ ਕਿਹੜੀ?
ਮੈਂ ਵੀ ਪਾ ਕੇ ਦੇਖਣੀ ਆ।
ਆ ਵੀ ਤਾਂ ਉਹੀ ਲੱਗੀਆਂ ਵੀ ਆ ਦੇਖੋ।
ਹੂੰ, ਰਵਿੰਦਰ, ਫਰਕ ਆ।
ਨਾ, ਕਲਰ ਨਹੀਂ ਲੈਣਾ, ਕਲਰ ਨਹੀਂ। ਉਹ ਮੇਰੇ ਸੂਟ ਨਾਲ ਮੈਚ ਕਰਦੀ ਆ।
ਉਹ ਨਾ, ਉਹ ਤਾਂ ਵਿਕੀ ਵੀ ਆ।
ये लो।
ਵਿੱਕੀ ਵੀ ਆ।
ਉਹ ਬਾਈ ਕਹਿੰਦਾ ਕੋਈ ਲੈ ਕੇ ਛੱਡ ਗਿਆ ਉਰੇ।
ਉਹ ਛੱਡ ਕੇ ਗਿਆ, ਉਹਦੀ ਗਲਤੀ ਆ ਭਾਜੀ। ਉਹ ਪਰਲੀ ਸਾਈਡ ਵਾਲੀ ਲਾਏ।
ਉਹ ਆ ਤਾਂ ਯਾਰ ਰੰਗੇ
वो आया कहाँ था वो तो?
ਤਾਂ ਰੰਗ ਹੋਰ ਹੀ ਤਰ੍ਹਾਂ ਦਾ ਭਾਜੀ, ਉਹ ਕਲਰ ਹੋਰ ਹੀ ਤਰ੍ਹਾਂ ਦਾ ਹੈ।
ਆ ਤਾਂ ਰਹਿਣ ਦੇ ਯਾਰ। ਉਹ ਆਹ ਠੀਕ ਤਾਂ ਹੈਗੀ ਜੁੱਤੀ, ਇੰਨੀ ਸੋਹਣੀ ਜੁੱਤੀ।
ਕਲਰ ਹੋਰ ਹੀ ਤਰ੍ਹਾਂ ਦਾ ਜੇ ਦੇਖਦਾ ਤਾਂ ਨਹੀਂ। ਨਹੀਂ ਆਹੋ ਸਰ, ਲੈਣੀ ਤਾਂ ਹੀ ਆ, ਦੇਖ ਰਹੇ ਆ ਹਲੇ ਥੋੜਾ ਜਿਹਾ।
ਆਹ ਦੇਖ ਲੈ,
ਉਹ ਜੀ ਨਹੀਂ ਮੈਂ ਪਾਉਂਦੀ।
ਅੱਗੇ ਤਾਂ ਇਹਦੇ ਨਾਲ ਦੀ ਲਈ ਵੀ ਸੀ।
ਦੇਖ ਲਾ ਹੁਣ ਜੁੱਤੀਆਂ ਤਾਂ ਵੈਸੇ ਬਹੁਤ ਸੋਹਣੀਆਂ ਸੋਹਣੀਆਂ ਬਾਈ ਕੋਲ ਸਾਰੀਆਂ।
ਕਿਆ ਕਰੀਏ, ਸਾਡੇ ਨੱਕ ਪਿੱਛੇ ਚੜ੍ਹ ਹੁੰਦੀ ਆ।
ਲਾਈਟ ਬਾਈ ਕਹਿੰਦਾ ਯਾਰ ਹੁਣੇ ਗਈ ਆ, ਨਹੀਂ ਤਾਂ ਜੇ ਲਾਈਟ ਹੁੰਦੀ ਜੁੱਤੀਆਂ ਬਹੁਤ ਘੈਂਟ ਘੈਂਟ ਆ ਬਾਈ ਕੋਲ।
ਕੀ ਕਰਨਾ ਫਿਰ?
ਹਾਂਜੀ, ਆ ਵੀ ਸੋਹਣੀ ਆ ਜੀ।
उसमें दस नंबर नहीं है।
ਵੀਰ, ਆਹ ਵਾਲੀ ਦਿਖਾਇਓ ਜਿਹੜੀ ਆ ਤੁਹਾਡੇ ਕੋਲ ਮੂਹਰੇ ਬੱਤਰੀ ਜਿਹੀ ਆਣੀਆਂ ਪਈਆਂ। ਹਾਂ, ਇਹ ਕਿੱਦਾਂ ਦੀ ਆ, ਦਿਖਾਇਓ।
सैंडल है।
ਸੈਂਡਲ ਆ ਸੈਂਡਲ।
ਲੈ ਤੂੰ ਸੈਂਡਲ ਲੈਣੇ ਤੇ ਲੈ ਲਾ।
ਨਾ ਨਾ, ਨਹੀਂ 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 ਨਹੀਂ, ਮੇਰੇ ਤੇ ਪੈਂਦੇ ਨਹੀਂ ਹੈਗੇ, ਮੈਨੂੰ ਇੰਨਾ ਕੰਫਰਟੇਬਲ ਜਿਹਾ ਲੱਗਦਾ ਇਹਨਾਂ 'ਚ।
ਤੂੰ ਪੰਜਾਬੀ ਜੁੱਤੀ ਉਹ ਲੈ।
ਸੂਟ ਬੜਾ। ਹਾਂ, ਇਹ ਤਾਂ ਨਹੀਂ ਕਰਨ
ਦੀ ਤੁਸੀਂ ਕਿਹੜੀ ਲੱਤੀ ਫਿਰ ਦੇਖ ਰਹੇ ਹੋ ਜੀ?
ਦਿੱਤੀ ਤਾਂ ਕੋਈ ਨਹੀਂ, ਬਸ ਟਰਾਈ ਟਰਾਈ ਚੱਲਦਾ ਹਲੇ।
ਦੀਦੀ ਦਾ ਕਿਆ ਫਾਇਦਾ, ਨੂਰੇ ਪਾ ਕੇ ਫਿਰਦੀ ਆ।
ਨਹੀਂ, ਆਹ ਛੋਟੀ ਨਹੀਂ।
ਨੂੰ
ਉਧਰ ਪੈਰ 'ਚ ਤਾਂ ਦੇਖੋ ਆਉਂਦੀ ਹੋਈ ਨਹੀਂ।
ਨੂਰਾ ਸਾਡਾ ਬਾਈ ਬਹੁਤ ਕਲੋਨਾ ਕਰਦਾ।
ਕਿਵੇਂ
ਦੀਦੀ ਦਾ ਸਾਈਜ਼।
ਨਾ ਉਤਾਰ ਦੀ।
सही तो है।
ਫਿਰ ਮੈਨੂੰ ਆਏ ਆ
ਹਾਂ,
ਵੀ ਥੋੜੀ ਮਹਿੰਗੀ ਉਹ ਪੰਜਾਬੀ ਜੁੱਤੀ ਸੂਟ ਨਾਲ ਹੀ ਮੈਚ ਕਰਕੇ ਦਊਂਗੀ।
ਹਾਂ,
ਉਹ ਵਿਆਹ ਨੂੰ ਲਿਓ, ਗਾਹਾਂ ਵਿਆਹ ਆ ਗਿਆ।
ਹਾਂ, ਰਹਿਣ ਦੇ ਬਾਕੀ।
ਮੇਰੀ ਦੀਦੀ ਸਾਰੀਆਂ ਤਿਲਕਦੀਆਂ, ਮੈਂ ਤਾਂ ਲੈ ਲਈ।
ਵੈਸੇ ਮੇਰੀ ਘਰੇ ਜਿਹੜੀ ਆਈ ਵੀ ਆ, ਉਹਨੂੰ ਜਾ ਕੇ ਦੇਖਣਾ ਹਜੇ ਮੈਂ।
ਹੂੰ
ਹਾਂ, ਫਿਰ ਉਹ ਲਈਏ ਕਿ ਨਾ?
ਕਿਆ
ਨਾ, ਮੈਂ ਤਾਂ ਲੈਣੀ, ਤੂੰ ਦੇਖ ਲੈ।
ਮੰਮੀ ਲੈ ਭਾਈ ਦੇਖ ਲੈ, ਟਲੀਆਂ ਨਹੀਂ ਹੈ ਖਰਚਾ ਕਰਾਉਣ ਤੇ।
ਲਿਆਂਦੀ ਜੁੱਤੀ ਹੈ।
ਆ ਦੇਖੋ,
ਜੁੱਤੀ ਲਿਆਂਦੀ
ਇਹ ਕਿਹਦੀ ਹੈ?
ਇਹ ਤੇਰੇ ਵਾਸਤੇ।
ਮੇਰੇ ਵਾਸਤੇ।
ਮੰਮੀ ਮੈਂ
ਮਜ਼ਾਕ ਦੇ ਲਾ ਕਰਦੀ ਮੰਮੀ ਨੂੰ ਇੰਨੀ ਕੀ ਜੁੱਤੀ ਦੇਖ ਤਾਂ ਸਹੀ।
ਹਾਂ
ਇਹ ਸਾਡੇ ਕਿਸੇ ਰਿਸ਼ਤੇਦਾਰ ਦੇ ਨਿਆਣਿਆਂ ਦੀ ਜੁੱਤੀ ਰਹਿ ਗਈ, ਮੇਰੇ ਭੈਣ ਦੀ ਭੈਣ ਦੀ ਕੁੜੀ ਦੀ ਜੁੱਤੀ ਰਹਿ ਗਈ।
ਹਾਂ ਹੂੰ
ਭਾਣਜੀ ਦੀ।
ਅੱਛਾ
ਵੀ ਮੇਰੀ ਭੈਣ ਆ ਜੁੱਤੀ ਲੈ ਜਾ ਕੇ, ਜੇ ਤੇਰੇ ਕੋਲ ਨਹੀਂ ਟਾਈਮ ਹੈਗੀ ਮੈਨੂੰ ਕੰਟੈਕਟ ਕਰ, ਮੈਂ ਪਹੁੰਚਾ ਦਿੰਦੀ ਆ।
ਹਾਂ ਵੀ ਨਹੀਂ ਨਹੀਂ, ਬੇਨਤੀ ਉਹ ਆ ਵੀ ਭਾਈ ਲੈ ਜਾਓ, ਜੇ ਇੱਕ ਅੱਧਾ ਦਿਨ ਲੇਟ ਹੋ ਗਏ ਫੇਰ ਕੁਛ ਨਹੀਂ ਪਤਾ ਸਾਡੀ ਨੂਰ ਵੀ ਦੱਬ ਸਕਦੀ ਆ।
ਆਣੀ ਨਹੀਂ, ਅਮਾਨਤ ਵੀ ਆ ਇਹ
ਅੱਛਾ
ਹਾਂ, ਮਾਨਤ ਦੀ ਹੈ ਇਹ।
ਕਾਲੇ ਭਾਜੀ ਦੀ ਕੁੜੀ ਦੀ, ਉਹਦੀ ਰਹੀ ਵੀ ਆ।
ਅੱਛਾ ਹਾਂ
ਮੰਮੀ ਲੈ ਆਂਦੀ ਆ ਅਸੀਂ ਜੁੱਤੀਆਂ।
ਹਾਂ, ਲਿਆਂਦੀ ਲੈ।
ਲੈ ਭਾਈ ਮਾਤਾ ਲਿਆਂਦੀ ਜੁੱਤੀ।
ਦੇਖਾਂ ਮਾਨਤ ਦੀ ਜੁੱਤੀ, ਫੇਰ ਦੇਖਦੇ ਆ।
ਜੁੱਤੀ ਦੇਖਤਾ ਮੰਮੀ ਕਿਆ ਕਹਿੰਦੀ ਆ। ਹਾਂ
ਵਾਹ, ਜੁੱਤੀ ਦੇ ਤਾਂ ਵੱਟ ਕੱਢਤੇ।
ਹੈਂ, ਠੀਕ ਆ ਜੁੱਤੀ?
ਹਾਂ, ਬਹੁਤ ਸੋਹਣੀ ਜੁੱਤੀ ਆ,
ਹਾਂ,
ਸੋਹਣੀ ਆ ਨਾ।
ਦੇਖ ਤਾਂ ਸਹੀ।
ਜੁੱਤੀ ਬਹੁਤ ਸੋਹਣੀ ਆ। ਊਂ
ਹੋਰ
ਜੁੱਤੀ ਤਾਂ ਸੋਹਣੀ ਆ, ਪੈਸੇ ਵੀ ਲੱਗੇ ਆ।
ਵਧੀਆ ਏ।
ਪੈਸੇ ਘੱਟ ਲੱਗੇ ਵੀ ਮੰਮੀ ਜੇ ਮਰ ਜਾਂਦੀ ਆ।
ਹਾਂ
ਅਜੇ ਇੱਕ ਨੇ ਲਈ ਆ, ਹਜੇ ਦੋਵਾਂ ਨੇ ਨਹੀਂ ਲਈ, ਇੱਕ
ਲੈ ਤਾਂ
ਮੰਮੀ ਨਾਲੇ ਮੈਂ ਲੱਤੀ ਦੋ ਸੌ ਰੁਪਏ
ਜਣੇ ਨੇ ਲਈ ਆ।
ਅੱਛਾ
ਦੀ। ਮੈਂ ਜ਼ਿੰਦਗੀ 'ਚ ਪਹਿਲਾਂ ਇੰਨੀ ਸਸਤੀ ਜੁੱਤੀ ਲੱਤੀ ਨਹੀਂ, ਮੈਂ ਮਹਿੰਗੀ ਲੈਂਦੀ ਹੁੰਦੀ ਆ।
ਹਾਂ,
ਮੇਰੀ
ਲੈ
ਅੱਛਾ,
ਖਾਸਾ ਟਾਈਮ ਚੱਲੇ, ਇਹ ਤਾਂ ਦੇਖੋ ਥੋੜਾ ਟਾਈਮ ਚੱਲਣੀ ਆ।
ਨਹੀਂ ਜੁੱਤੀ ਬਹੁਤ ਸੋਹਣੀ ਹੈ।
ਉਹ ਜੁੱਤੀ ਲੁੱਕ ਦੇਖ ਤੂੰ।
ਮੇਰੇ ਸੂਟ ਨਾਲ ਮੈਚ ਕਰਦੀ ਆ।
ਬਹਿ ਜਾ ਬਹਿ ਜਾ, ਬਸ ਬਹਿ ਜਾ ਬਹਿ ਜਾ।
ਸੱਤ ਅੱਠ ਸੌ ਵਾਲੀ ਜੁੱਤੀ ਲੈਣੀ ਆ ਹੁਣ ਮੈਂ। ਮੈਂ ਕਿਹੜੇ ਵਿਆਹ ਨੂੰ ਚਾਹੇ ਜਾਵਾਂ ਚਾਹੇ ਨਾ ਜਾਵਾਂ, ਮੈਂ ਤਾਂ ਆਪਣੇ ਲੈਣੀ ਆ ਚੀਜ਼ਾਂ।
ਆ ਲੈ ਲਈ ਤੂੰ ਜੁੱਤੀ ਜਿਹੜੀ ਲੈਣੀ।
ਚੱਲ ਕੋਈ ਨਾ, ਠੀਕ ਹੈ ਜੁੱਤੀ।
ਚੱਲ ਕੋਈ ਨਾ, ਤੈਨੂੰ ਦੋ ਸੌ ਵਾਲੀ ਸੇਲ ਉਧਰ ਇੱਕ ਹੋਰ ਲੈ ਲਈ ਉਧਰ।
ਨਾ ਨਾ, ਦੋ ਸੌ ਵਾਲੀ ਸੇਲ 'ਚ ਨਹੀਂ ਲੈਣੀ ਮੈਂ, ਕਦੇ ਵੀ ਨਹੀਂ ਲੈਤੀ, ਮੇਰੀ ਛੇਤੀ ਟੁੱਟ ਜਾਂਦੀ ਕੋਈ ਵੀ ਚੀਜ਼ ਲੈਂਦੀ ਮੈਂ ਤਾਂ।
ਨਹੀਂ,
ਉਹ ਤਾਂ ਵਿਆਹ 'ਚ ਮੈਨੂੰ ਪਸੰਦ ਹੀ ਨਹੀਂ ਆਈ ਜੁੱਤੀ ਫਿਰ।
ਤੇ ਤੈਂ ਕਾਹਤੇ ਲਈ ਜੁੱਤੀ? ਪਸੰਦ ਨਹੀਂ ਆਈ?
ਇਹਦਾ ਸਾਈਜ਼ ਹੀ ਛੋਟਾ ਸੀਗਾ, ਫਿਰ ਮੈਨੂੰ ਦੂਈ ਪਸੰਦ ਹੀ ਨਹੀਂ ਆਈ।
ਅੱਛਾ, ਆਪੇ ਜੁੱਤੀ ਸੋਹਣੀ ਤੀ।
ਹੂੰ
ਨਹੀਂ ਜੁੱਤੀ ਉਹ ਮੰਮੀ ਚੱਲ ਚਾਹੇ
ਮੇਰੇ ਸੂਟ ਨਾਲ ਮੈਚ।
ਹਾਂ, ਜੁੱਤੀ ਨੰਬਰ।
ਸਸਤੀ ਆ,
ਹਾਂ,
ਹੂੰ
ਚਾਹੇ ਜੁੱਤੀ ਸਸਤੀ, ਜੁੱਤੀ ਦੀ ਪਤਾ
ਪਰ ਐ ਵੀ ਵਧੀਆ ਲੱਗਦੀ ਉਹ, ਟੌਰ ਪੂਰੀ ਬਣਾਈ ਵੀ ਹੈ ਨਾ।
ਟੌਰ ਇਹਦੀ ਪੂਰੀ।
ਗੱਲ ਕਿਆ ਮੰਮੀ, ਮਹਿੰਗੀ ਨਾਲੋਂ ਹੈ ਮਹਿੰਗੀ ਲੈਣੀ ਆ ਆਪਾਂ ਨੇ ਇੱਕ, ਉਹ ਪੈਣੀ ਆ ਇੱਕ ਪ੍ਰੋਗਰਾਮ ਪਰ ਹੱਦ ਦੋ ਪਰ ਹੈ ਆ।
ਹਾਂ। ਹੂੰ
ਇਹਦੇ ਗੱਲ ਚਾਹੇ ਇੱਕ ਪ੍ਰੋਗਰਾਮ ਭੁਗਤਾ ਕੇ, ਜੇ ਹੁਣ ਅੱਠ ਸੌ ਦੇ ਇੱਕ ਜੋੜਾ ਲੈਣਾ ਏ, ਅੱਠ ਸੌ ਦੇ ਚਾਰ ਜੋੜੇ ਆ ਜਾਣੇ।
ਅੱਛਾ, ਤੁਹਾਡੇ ਵਰਗੇ ਰੋਣ ਵੀ ਜਦੇ ਲੱਗ ਜਾਂਦੇ ਆ
ਤੁਹਾਡੇ ਵਿਆਹ ਨੂੰ ਮੈਂ
ਹੋਰ
ਚਾਰ ਜੁੱਤੀਆਂ ਦਵਾਉਣ ਲੱਗੇ।
ਨਹੀਂ,
ਨਹੀਂ।
ਹਾਂ, ਇਹਦੇ ਨਾਲੋਂ ਮੰਮੀ ਚਾਰ ਜੁੱਤੀਆਂ ਜੇ ਲਈਆਂ ਮੀਆਂ ਹੋਵੇ ਹੈ, ਚਾਰ ਪ੍ਰੋਗਰਾਮ ਭੁਗਤ ਜਣੇ, ਅੱਠ ਭੁਗਤ ਜਣੇ ਜੇ ਦੋ ਦੋ ਵਾਰ ਪਾਈ।
ਹੂੰ ਹੂੰ ਹਾਂ, ਹੋਰ ਹੋਰ।
ਤੁਹਾਡੇ ਵਿਆਹ ਨੂੰ ਮੈਂ ਜੁੱਤੀ ਲਈ ਵੀ ਸੀਗੀ ਦੋ
ਹਾਂ
ਮੈਂ ਜੁੱਤੀ ਦਾ ਬਹੁਤੀ ਮਹਿੰਗੀ ਲੈਣੀ ਵੀ ਨਹੀਂ ਚਾਹੀਦੀ
ਸੌ ਵਾਲੀ। ਨਹੀਂ ਮੰਮੀ, ਮੇਰੀ ਗੱਲ ਸੁਣ।
ਹਾਂ
ਜੁੱਤੀ, ਇਹ ਸੋਹਣੀ ਨਾਲੇ ਦੇਖਣ ਨੂੰ ਸੋਹਣੀ, ਨਾਲੇ ਪੈਸੇ ਵੀ ਠੀਕ ਹੈ,
ਨਹੀਂ ਮੰਮੀ,
ਹਾਂ, ਦੇਖ ਤਾਂ ਸਹੀ ਮੰਮੀ ਜੁੱਤੀ, ਜੁੱਤੀ ਤਾਂ ਦੇਖ ਤੂੰ ਕਿਆ ਟੌਪ ਦੀ ਆ ਮੰਮੀ।
ਪਰ ਐ ਬੰਦਾ ਛੇ ਛੇ ਪਾ ਕੇ ਹੰਢਾ ਕੇ ਉਹ ਵੀ ਕਰ ਦਿੰਦਾ। ਹੋਰ
ਮੈਂ ਤਾਂ ਮੰਮੀ ਨੇ ਦੋਵਾਂ ਨੇ ਦੋ ਸੌ ਦੋ ਸੌ ਵਾਲੀਆਂ ਜੁੱਤੀਆਂ ਲਈਆਂ ਸੀਗੀਆਂ।
ਹਾਂ, ਹੋਰ ਕੀ,
ਹਾਂ,
ਤਾਂ ਕਿੰਨੇ ਪ੍ਰੋਗਰਾਮ ਦੇਖੇ ਆਪਾਂ।
ਦੇਖ ਹੋ ਜਾਂਦੇ ਆ ਮਹਿੰਗੀ ਗੱਲ ਵੀ ਪ੍ਰੋਗਰਾਮ ਦੇਖ ਹੋ ਜਾਂਦੇ ਆ, ਸਸਤੀ ਗੱਲ ਵੀ ਦੇਖ ਹੋ ਜਾਂਦੇ
ਨਹੀਂ ਵਧੀਆ ਜੁੱਤੀ।
ਹੁਣ ਤੁਹਾਡੇ ਵਿਆਹ ਨੂੰ ਲਈ ਵੀ
ਆ।
ਹੂੰ,
ਸੀਗੀ ਬਾਅਦ।
ਜਾਣੀ ਇਹ ਕਹਿ ਨਹੀਂ ਸਕਦਾ ਕੋਈ ਵੀ ਇਹ ਦੋ ਸੌ ਦੀ ਹੋਊਗੀ।
ਕਹਿ ਨਹੀਂ ਸਕਦਾ ਤਾਂ ਚੱਲ ਹੁਣ ਅਸੀਂ ਦੱਸਤਾ ਵੀ ਭਾਈ ਅਸੀਂ ਨਹੀਂ, ਸੌਰੀ ਤਿੰਨ ਸੌ ਦੀ ਆ ਇਹ
ਹਾਂ, ਹੋਰ ਕੀ, ਤਿੰਨ ਸੌ ਦੀ ਹੈ।
ਨਹੀਂ, ਤਿੰਨ ਸੌ ਦੀ ਨਹੀਂ ਪਾਈ ਸੀ।
ਤਾਂ, ਹਾਂ ਤਿੰਨ ਸੌ ਨਹੀਂ ਨਹੀਂ ਤਿੰਨ ਤਿੰਨ ਸੌ ਦੀ, ਤਿੰਨ ਸੌ ਦੀ, ਹਾਂ
ਤਿੰਨ ਸੌ ਦੀ।
ਹਾਂ, ਤਿੰਨ ਸੌ ਦੀ ਫੇਰ ਵੀ ਠੀਕ ਹੈ।
ਤਿੰਨ ਸੌ ਦੀ ਆ, ਤਿੰਨ ਸੌ।
ਨਹੀਂ ਨਹੀਂ, ਪੰਜ ਪੰਜ ਸੌ ਵਾਲੀ, ਅੱਠ ਅੱਠ ਨੌ ਨੌ ਸੌ ਦੀ ਦੱਸਦੇ ਹੀ ਨਹੀਂ ਜੁੱਤੀਆਂ।
ਉਹ ਦੋ ਸੌ ਵਾਲੀ ਹੋਰ ਤੀ, ਜਿਹੜੀਆਂ ਦੋ ਸੌ ਜਿਹੜੀਆਂ ਦੋ ਸੌ ਵਾਲੀਆਂ ਤੀਆਂ, ਉਹ ਜਿਹੜੀਆਂ ਬਾਹਰ ਲਾਈਆਂ ਹੋਈਆਂ ਤੀ ਉਹਨੇ ਉਹ
ਹੂੰ
ਹੂੰ ਹੋ
ਤੀਆਂ, ਇਹ ਤਿੰਨ ਸੌ ਵਾਲੀਆਂ ਤੀਆਂ ਜਿਹੜੀਆਂ ਉੱਪਰ
ਹਾਂ
ਜਿਹੜੀਆਂ ਉਹ ਪਰੇ ਜਿਹੜੀਆਂ ਦੂਈਆਂ ਦੁਕਾਨਾਂ ਬੜੀਆਂ ਚ ਅੱਠ ਸੌ ਦੀ ਦੱਸਦੇ, ਉਹ ਸੀਗੀ ਦੋ ਸੌ ਦੀ।
ਜਿਹੜੀਆਂ ਟੰਗ ਜਿਹੜੀਆਂ ਟੰਗੀਆਂ ਹੋਈਆਂ ਤੀਆਂ। ਹਾਂ ਆ, ਨਹੀਂ ਉਹ ਤਾਂ ਉਹ ਬਾਈ ਕਹਿੰਦਾ ਬਾਈ ਸਾਡਾ ਨਵਾਂ ਨਵਾਂ ਕੰਮ ਆ ਤਾਂ ਕਰਕੇ ਆ, ਨਹੀਂ ਜਿੱਦਣ ਹੁਣ ਉਹਦਾ ਚੱਲ ਗਿਆ ਇੱਕ ਵਾਰ ਕੰਮ,
ਹੂੰ
ਹੂੰ
ਉਹਨੇ ਵੀ ਉਹਨੇ ਆਹੀ ਜੁੱਤੀ ਸੱਤ ਸੌ ਦੀ ਦੇਣੀ ਦੇਖੀ।
ਹਾਂ, ਕਰ ਦੇਣੀ ਹੈ ਸੱਤ ਅੱਠ ਸੌ।
ਇਹ ਤਾਂ ਨਵੇਂ ਕੰਮ ਕਰਕੇ ਚੱਲ ਪਿਆ, ਦੇਤੀ ਉਹਨੇ।
ਹੋਰ ਹੋਰ। ਹੂੰ ਠੀਕ ਹੈ ਜੁੱਤੀ।
ਉਹੀ ਤਾਂ ਹੈਗਾ,
ਨਹੀਂ ਇਹੀ ਜੁੱਤੀ ਨਹੀਂ, ਨਾਲੇ ਗੱਲ ਪਤਾ ਕਿਆ ਏ, ਇਹ ਇਹਨੂੰ ਦੇਖੇ ਤੇ ਕੋਈ ਲੱਗਦਾ ਵੀ ਜਮੀ ਦੇਸੀ ਆ ਇਹ।
ਹੂੰ
ਇਹੀ ਜੁੱਤੀ ਜੇ ਸੱਤ ਸੌ ਦੀ ਅਗਲਾ ਕਹਿ ਦਿੰਦਾ
ਹਾਂ, ਨਹੀਂ,
ਉਹੀ ਤਾਂ ਹੈਗਾ।
ਤਾਂ ਸਾਡੇ ਵਰਗਿਆਂ ਨੇ ਕਹਿ ਦਿੰਦਾ ਚੱਲ ਛੇ ਸੌ ਦੀ ਦੇ ਦੇ।
ਜਿੱਦਾਂ
ਪੰਜ ਸੌ ਦੀ ਛੇ। ਹਾਂ,
ਹੈਂ
ਪਾਣੀ ਵਗੈਰਾ ਚ ਗਿੱਲੀ ਹੋ ਜਾਵੇ ਨਾ, ਫਿਰ ਛੇਤੀ ਖਰਾਬ ਹੁੰਦੀ ਆ।
ਹੋਰ
ਹਾਂ, ਛੇ ਸੌ ਦੀ ਅਸੀਂ ਲੈ ਕੇ ਆ ਜਾਣਾ ਤਾਂ ਫੇਰ ਅਸੀਂ ਕਹਿਣਾ ਤਾਂ ਹਾਂ ਜੁੱਤੀ ਬਹੁਤ ਵਧੀਆ ਮਹਿੰਗੀ।
ਉਹ ਮੇਰੀ ਮੀਂਹ ਚ ਪੈ ਕੇ ਖਰਾਬ ਹੋ ਗਈ, ਉਧਰ ਉਧਰ
ਹੋਰ
ਹਾਂ ਉਹੀ ਗੱਲ ਆ।
ਭਿੱਜ ਗਈ।
ਹੋ ਜਾਂਦੀ ਆ।
ਚੱਲ ਵਧੀਆ ਭਿੱਜ ਗਈ ਆ, ਨਵੀਂ ਲੈ ਆਉਂਗੀ ਦੋ।
ਆਹੋ।
ਆਏ ਤਾਂ ਮਾੜੀ ਜੀ ਮਾਨਤ ਦੀ ਜੁੱਤੀ ਦੇ ਲੈ ਕਿੰਨੀ ਸੋਹਣੀ ਹੈ, ਪਤਾ ਕਿੰਨੀ ਮਹਿੰਗੀ ਹੋਣੀ ਹੈ।
ਹਾਂ, ਨਿਆਣਿਆਂ ਦੀਆਂ ਮੰਮੀ ਜੁ- ਜੁੱਤੀਆਂ ਮਹਿੰਗੀਆਂ।
ਬਹੁਤ ਮਹਿੰਗੀ, ਦੇਖ ਤਾਂ ਕਿੰਨੀ ਸੋਹਣੀ ਜੁੱਤੀ ਹੈ ਲੈ।
ਜੁੱਤੀ ਸੋਹਣੀ ਆ।
ਛੋਟੀ ਛੋਟੀ ਉਂਗ ਉਹ ਵਾਲਾ।
ਬਿਲਕੁਲ ਹਾਂ।
ਨੂਰ ਨੂੰ ਤਾਂ ਵਿਆਹ ਨੂੰ ਅਸੀਂ ਬੂਟੇ ਲੈ ਕੇ ਦਿੱਤੇ ਹੋਏ ਸੀਗੇ।
ਹਾਂ, ਉਹ
ਇੱਕ
ਇਹ ਛੱਡਦੇ ਹੀ ਨਹੀਂ।
ਫੇਰ ਉਹ ਫੇਰ ਨਿਆਣੀ ਤੀ ਜਦ।
ਪੰਜਾਬੀ ਜੁੱਤੀ ਲਿਆਂਦੀ ਸੀਗੀ, ਪੰਜਾਬੀ ਲਿਆਂਦੀ, ਜਦੇ ਉਹਨੇ ਖੋਲ ਕੇ ਸਿੱਟ ਦਿੱਤੀ ਰਾਹ ਵਿੱਚ ਇੱਥੇ।
ਖੋਲ ਦਿੰਦੀ, ਖੋਲੀ ਜਾਂਦੀ ਹੈ। ਫੇ ਅਸੀਂ ਬੂਟ ਦੂਏ ਲੈ ਲਏ ਦਸਵੇਂ ਵਾਲੇ।
ਹਾਂ।
ਇਹੋ ਜਿਹੀ ਜੁੱਤੀ ਨੂਰ ਨੂੰ ਦੇਖੀ ਸੀਗੀ, ਅੱਠ ਸੌ ਦੀ ਸੀਗੀ, ਕਹਿੰਦਾ
ਗੱਠਾਂ ਦੋ ਦੋ ਤਿੰਨ ਤਿੰਨ ਬੰਨਣੀ ਪੈਂਦੀ ਤਾਂ ਰੱਖਦੀ ਤੀ ਉਹ।
ਹੂੰ।
ਜੇ ਘਟਾਊਂਗਾ ਸੌ ਡੇਢ ਸੌ।
ਨਿਆਣਿਆਂ ਦੀਆਂ ਜੁੱਤੀਆਂ ਬੜਿਆਂ ਨਾਲੋਂ ਮਹਿੰਗੀਆਂ।
ਜ਼ਿਆਦੀਆਂ ਮਹਿੰਗੀਆਂ ਇਹ।
ਹੂੰ।
ਹਾਂ। ਚਲੋ ਜੁੱਤੀ
ਬਹੁਤ ਵਧੀਆ ਜੁੱਤੀ, ਕਿੰਨੀ
ਹੁਣ ਅਮਾਨਤ ਨੇ ਵੀ
ਲਿਆਂਦੀ।
ਸੋਹਣੀ ਲੱਗਦੀ ਛੋਟੀ ਛੋਟੀ ਜੁੱਤੀ।
ਅਮਾਨਤ ਨੇ ਵੀ ਥੋੜੀ ਜਿਹੀ ਦੇਰ ਪਾਈ ਆ, ਬਾਅਦ ਚ ਫਿਰ ਤਾਰ
ਹੂੰ।
ਹਾਂ।
ਉਹ ਨਿਆਣੇ ਨਹੀਂ ਬਹੁਤੀ ਦੀ ਚੀਜ਼ ਰੱਖਦੇ।
ਦਿੱਤੀ ਉਹਨੇ ਜਦੇ। ਹੂੰ।
ਹੋਰ।
ਇਹ ਚੱਲ ਆਪਣਾ ਸ਼ੌਕ ਹੋ ਜਾਂਦਾ ਵੀ
ਹਜੇ ਤਾਂ ਨਿਆਣਿਆਂ ਨੂੰ ਕੱਪੜੇ ਨਹੀਂ ਖੋਲਣੇ ਆਉਂਦੇ ਬਸ, ਨਹੀਂ ਉਹਨਾਂ ਨੇ ਉਹ ਵੀ ਲਾਹ ਲਾ ਮਾਰਨੇ।
ਹਾਂ, ਨਹੀਂ ਤਾਂ ਉਹ ਵੀ ਖੋਲ ਕੋ ਸਿੱਟਦਾ ਰਹੇ, ਉਹ ਵੀ ਰੱਖਣ।
ਆ ਨੂਰ ਦੇਖ ਲੋ, ਸੈਂਡਲ ਜਦੇ ਮਾਰਦੀ ਖੋਲ ਕੇ ਸਾਡੀ ਹੈ।
ਹੋਰ ਜਦ ਸਿੱਟ ਦਿੰਦੀ ਐ, ਮੈਂ ਤਾਂ ਹੀ ਕਹਿੰਦੀ ਜੁੱਤੀ ਉਹ ਚਾਹੀਦੀ ਜਿਹੜੇ ਅੱਗੇ ਮਿਲਦੇ ਨੇ ਤੇ ਉਹਦਾ ਸੈਂਡਲ ਬਸ ਕੂਏ ਜਿਹੇ ਵਾਲੇ, ਉਹ ਠੀਕ ਰਹਿੰਦੇ ਆ।
ਹਾਂ ਹਾਂ, ਉਹ ਨਹੀਂ ਖੋਲਦੇ, ਉਹ ਨਹੀਂ ਖੋਲਦੇ ਨਿਆਣਿਆਂ ਦੇ।
ਇਹਨਾਂ ਦੇ ਉਹੀ ਪਾਉਂਦੀ ਰਹੀ ਮੈਂ, ਨਹੀਂ ਤਾਂ ਝੱਟ ਖੋਲ ਕੇ ਸਿੱਟ ਦਿੰਦੇ।
ਮੰਮੀ ਤਾਂ ਜਦੇ ਹੀ ਲੈ ਕੇ ਰੱਖ ਲੈਣੇ ਸੀਗੇ।
ਆਹੋ।
ਲੈ ਕਿਆ ਪਤਾ ਵੀ ਗਾਹਾਂ ਹੀ ਆਉਂਦੇ ਨਹੀਂ ਇਹ।
ਨਹੀਂ ਮੈਂ ਮਿਲ ਤਾਂ ਹੁਣ ਵੀ ਸਕਦੇ ਆ ਕੋਈ।
ਨਹੀਂ ਮਿਲਦੇ, ਮੈਨੂੰ ਤਾਂ ਲੱਗਦੇ ਨਹੀਂ।
ਮਿਲਦੇ ਨਹੀਂ? ਨਹੀਂ ਮਿਲ।
ਜਿਹੜੇ ਵਾਲੇ ਮਿਲਦੇ ਬਸ ਹੁਣ, ਉਹ ਤਾਂ ਕਿਤੇ ਦੇਖੇ ਨਹੀਂ, ਮੈਂ ਤਾਂ ਉਹ ਖੋਲਦੀ ਰਹੀ ਨੂਰ ਵਾਸਤੇ।
ਹਾਂ, ਉਹ ਜਿਹੜੀ ਉਹ ਐਂ ਜਿੱਦਾਂ ਬੈਲਟ ਨੂੰ ਸੂਈ ਜੀ ਪੈਂਦੀ ਨਾ, ਐ ਪੈ ਜੇ ਕਰਦੀ ਤੀ ਉਹਨਾਂ ਨੂੰ।
ਪੈ ਹਾਂ, ਐ ਪੈਂਦੀ ਤੀ ਉਹ।
ਹੂੰ ਹੂੰ।
ਉਹ ਬਹੁਤ ਲੋਟ ਰਹਿੰਦੇ ਤੇ।
ਉਹ ਸੋਹਣੇ ਰਹਿੰਦੇ ਤੇ ਵਧੀਆ, ਨਾ ਨਿਆਣੇ ਛੇਤੀ ਖੋਲਦੇ ਤੇ ਨਾ ਖੋਲਦੇ ਤੇ ਨਿਆਣੇ।
ਹਾਂ ਹਾਂ, ਬਿਲਕੁਲ ਬਿਲਕੁਲ।
ਜੇ ਆਪ ਖੋਲਣੇ ਤਾਂ ਖੋਲਣੇ, ਨਹੀਂ ਖੋਲਦੇ ਹੀ ਨਹੀਂ ਤੇ।
ਭਾਜੀ ਹੁਣਾਂ ਦੇ ਤਾਂ ਖੋਲਦੇ ਵੀ ਨਹੀਂ ਹੁਣੇ, ਉੱਥੇ ਬੈਠੇ ਰੋਈ
ਨਹੀਂ ਖੋਲਦੇ।
ਹੋਰ
ਜਾਂਦੇ ਹੋਣੇ।
ਚਲੋ ਲੰਘ ਗਿਆ ਟਾਈਮ।
ਖੋਲਦੇ ਨਹੀਂ, ਝੱਟ ਠੰਡ ਵਿੱਚ ਫਿਰੀ ਜਾਂਦੇ ਤੇ ਅਸੀਂ ਗੰਦੇ ਪਾਣੀ ਪਿਉਣੀ ਵਿੱਚ ਘੁੰਮੀ ਜਾਣਾ ਇੱਕ ਨੀ।
ਇਹ ਤਾਂ ਨੂਰ ਨੂੰ ਬੂਟ ਪਾਏ ਵੇ ਹੁੰਦੇ ਆ ਤੇ ਤਸਮੇ
ਹੂੰ।
ਹਾਂ,
ਉਰੇ ਤੇ ਬੰਨ ਦਿੰਦੀ ਮੈਂ, ਉਰੇ ਗੱਠ ਪਾ ਕੇ, ਦੋ ਤਿੰਨ ਗੱਠਾਂ ਪਾ ਕੇ ਫਿਰ ਦੂਈ ਗੰਢ ਦਿੰਦੀ, ਫਿਰ ਨਹੀਂ ਖੋਲਦੇ।
ਫੇਰ ਨਹੀਂ ਖੋਲਦੀ।
ਹਾਂ,
ਨਹੀਂ ਤਾਂ
ਉੱਥੇ ਹੀ ਰੋ ਰੂ ਕੇ ਬਹਿ ਕੇ ਉੱਠ ਕੇ ਫਿਰ ਖੇਲਣ ਲੱਗ ਪੈਂਦੀ ਆ।
ਬਿਲਕੁਲ ਬਿਲਕੁਲ।
ਹੁਣ ਤਾਂ ਕੀ ਕਰਨਾ, ਖੋਲ ਦੇ ਖੋਲ ਦੇ, ਹੁਣ ਤਾਂ ਰੌਲਾ ਪਾਏਗਾ ਨਾ ਉਹਨੇ, ਖੋਲ ਦੇ। ਹਾਂ, ਹੁਣ ਨਹੀਂ ਉਹ ਕਰਨਾ ਉਹਨੇ।
ਹਾਂ, ਚਲੋ ਭਾਈ ਫੇਰ ਹੁਣ ਕਰੋ ਸਬਜ਼ੀ ਸੁਬਜੀ ਦੀ ਤਿਆਰੀ ਹੈਂ।
ਹੋਰ ਹੋਰ ਸਬਜ਼ੀ ਬਣਾਓ ਭਾਈ, ਕਿਆ ਕਰਨਾ ਹੈ, ਕਿਆ ਧਰਨਾ ਸਬਜ਼ੀ।
ਕਰੋ ਬਣਾਓ ਰੋਟੀਆਂ ਰੋਟੀਆਂ। ਚਲੋ ਫੇਰ ਮਿਲਦੇ ਆ ਜੀ, ਮਿਲਦੇ ਆ ਜੀ ਫਿਰ ਤੁਹਾਨੂੰ ਅਗਲੇ ਵਲੌਗ 'ਚ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।